ਹੁਣ ਬਿਮਾਰੀਆਂ ਬਹੁਤ ਫੈਲਣੀਆਂ ਹੈਗੀਆਂ, ਬਰਸਾਤਾਂ ਖਤਮ ਹੋਣੀਆਂ, ਪਰ ਅਗਲੇ ਦਿਨ ਹੀ ਫੇਰ ਦੁਬਾਰਾ ਤੋਂ ਕੂੜਾ ਉਸੇ ਹੀ ਜਗ੍ਹਾ 'ਤੇ ਜ਼ਿਆਦਾ ਬੋ ਮਾਰਦਾ, ਖਲਾਰਾ ਪਾਉਂਦਾ, ਕੀ ਕਾਰਨ?
ਦੇਖੋ ਜੀ, ਇਹ ਪਿਛਲੇ ਲੰਮੇ ਸਮੇਂ ਤੋਂ ਨਾ ਪੋਲਿਟਿਕਸ ਹੋ ਰਹੀ ਸੀ, ਸਿਰਫ ਪੋਲਿਟਿਕਸ ਖੇਡੀ ਜਾ ਰਹੀ ਸੀ, ਜਿਹਦੇ ਨਾਲ ਜਦੋਂ ਮੈਂ ਆਇਆ ਹਲਕਾ ਇੰਚਾਰਜ ਲੱਗਾ, ਪਾਰਟੀ ਨੇ ਮਾਣ ਬਖਸ਼ਿਆ ਮੈਨੂੰ, ਵਾਹਿਗੁਰੂ ਨੇ ਮੇਰੇ ਉੱਤੇ ਕਿਰਪਾ ਕੀਤੀ, ਮੈਨੂੰ ਹਲਕਾ ਇੰਚਾਰਜੀ ਬਖਸ਼ੀ। ਉਸ ਦਿਨ ਤੋਂ ਬਾਅਦ ਹੀ ਮੈਂ ਮੇਰੀ ਕੋਸ਼ਿਸ਼ ਆ, ਕਿਉਂਕਿ ਮੈਂ ਇਸ ਸ਼ਹਿਰ ਦਾ ਜੰਮਿਆ ਪਲਿਆ, ਇਸ ਸ਼ਹਿਰ 'ਚ ਵੱਡਾ ਹੋ ਕੇ ਜਵਾਨ ਹੋ ਗਿਆ, ਅੱਜ ਮੈਂ ਇੱਥੇ ਆਇਆ। ਇੱਕ ਮਿੰਟ ਖੋਸਲਾ ਜੀ, ਇੱਕ ਮਿੰਟ ਦਿਓ।
ਰਾਣਾ
ਮੈਂ ਇੱਥੇ ਪਹੁੰਚਿਆ ਔਰ ਮੇਰੀ ਪਹਿਲੀ ਜ਼ਿੰਮੇਵਾਰੀ ਬਣਦੀ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ। ਉਸ ਵਿੱਚ ਤੁਸੀਂ ਦੇਖਿਆ ਕਿ ਮੈਂ ਕੰਮ ਕਰਨ ਲੱਗਾ ਸੀ। ਅੱਜ ਰਾਣਾ ਜੀ, ਮੈਂ ਜੋ ਸੁਣਿਆ ਕਿ ਅੱਜ ਰਾਣਾ ਜੀ ਨੂੰ ਯਾਦ ਆਈ ਆ, ਪੱਚੀਆਂ ਸਾਲਾਂ ਬਾਅਦ, ਤੇਈਆਂ ਸਾਲਾਂ ਬਾਅਦ ਯਾਦ ਆਈ ਆ ਕਿ ਸਾਡਾ ਸ਼ਹਿਰ ਵੀ ਕੁਛ ਹੈਗਾ, ਜਿੱਥੇ ਤੈਨੂੰ ਲੋਕਾਂ ਨੇ ਪੱਚੀ ਸਾਲ ਐਮ ਐਲ ਏ ਬਣਾਇਆ। ਅੱਜ ਤੁਹਾਨੂੰ ਮੈਨੂੰ ਲੱਗਦਾ ਤੇਈ ਸਾਲ ਬਾਅਦ ਯਾਦ ਆਈ ਹੈ ਰਾਣਾ ਜੀ ਨੂੰ ਕਿ ਮੈਂ ਕੂੜਾ ਵੀ ਚੁਕਾਉਣਾ ਸ਼ਹਿਰ ਦਾ।
ਅੱਜ ਉਹਨਾਂ ਨੇ ਸਟੇਟਮੈਂਟ ਵੀ ਦਿੱਤੀ ਆ ਕਿ ਰਾਣਾ ਸਾਹਿਬ ਨੇ ਜਿਹੜੀ ਉਹਨਾਂ ਆਪਣਾ ਖਰਚਾ, ਇਹ ਅਨੁਪਮ ਜਿਹੜੇ ਕਮਿਸ਼ਨਰ ਆ ਉਹ ਮੰਨ ਗਏ ਨੇ, ਕਹਿਣਾ ਅਸੀਂ ਆਪਣੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰਾਂਗੇ। ਇਹ ਕੀ ਮੁੱਦਾ ਹੈਗਾ?
ਦੇਖੋ ਜੀ, ਖਰਚਾ ਤਾਂ ਕਿਸੇ ਨੇ ਛੇ ਜੇਬ ਚੋਂ ਨਹੀਂ ਕਰਨਾ, ਤੁਹਾਨੂੰ ਪਤਾ ਹੀ ਆ, ਅੱਗੇ ਵੀ ਤੁਹਾਨੂੰ ਪਤਾ, ਅੱਜ ਵੀ ਪਤਾ, ਕਿਸੇ ਨੇ ਜੇਬ ਚੋਂ ਨਹੀਂ ਕਰਨਾ। ਕਾਰਪੋਰੇਸ਼ਨ ਦਾ ਖਰਚਾ ਹੋਣਾ। ਸ਼ਹਿਰ ਦੀ ਕਾਰਪੋਰੇਸ਼ਨ ਜਿਹੜੀ ਆ, ਅਠਤਾਲੀ ਐਮ ਸੀ ਆ ਰਾਣਾ ਜੀ ਦੇ। ਅੱਜ ਜਾ ਕੇ ਆਪਾਂ ਬੜਕਾਂ ਮਾਰੀ ਜਾਂਦੇ ਕਿ ਮੈਂ ਕੂੜਾ ਚੁਕਾ ਦੂੰ, ਆਪਣੀ ਜੇਬ ਚੋਂ ਖਰਚੂੰਗਾ। ਤਿੰਨ ਸਾਲ ਹੋ ਗਏ, ਚਾਰ ਸਾਲ ਹੋ ਗਏ, ਅੱਜ ਚੌਥਾ ਸਾਲ ਚੱਲਦਾ ਪਿਆ ਕਾਰਪੋਰੇਸ਼ਨ ਦਾ, ਉਦੋਂ ਤੋਂ ਚੁਕਾਇਆ ਨਹੀਂ ਗਿਆ ਆਪਣੇ ਕੋਲ। ਪੱਚੀ ਸਾਲ ਆਪਾਂ ਐਮ ਐਲ ਏ ਰਹਿ ਗਏ ਹਲਕੇ ਦੇ।
ਪਰ ਤੁਸੀਂ ਦੇਖੋ ਨਾ, ਇੱਕ ਵਿਧਾਇਕ ਦੀ ਕਿੰਨੀ ਵੱਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਆ ਕਿ ਹਾਊਸ ਦੀ ਹਰ ਇੱਕ ਮੀਟਿੰਗ ਆਪ ਅਟੈਂਡ ਕਰਦੇ, ਜਦ ਕਿ ਇੱਕ ਆਪਣੇ ਆਪ ਨੂੰ ਪੰਜਾਬ ਦੇ ਕਹਿ ਲਓ ਕਿ ਸਿਪਾਹ ਸਲਾਰ ਕਰਵਾਉਂਦੇ ਪਾਰਟੀ ਦੇ ਵਿੱਚ।
ਖੋਸਲਾ ਜੀ, ਇਹ ਤੁਸੀਂ ਮੈਨੂੰ ਲੱਗਦਾ ਹੁਣ ਮੈਂ ਤੁਹਾਨੂੰ ਇੱਕ ਗੱਲ ਕਰਨ ਲੱਗਾ, ਮੈਨੂੰ ਲੱਗਦਾ ਇਹ ਦੋ ਕੁ ਮਹੀਨੇ ਤੋਂ ਹੀ ਹੋਣ ਲੱਗਾ, ਪਹਿਲੋਂ ਤਾਂ ਨਹੀਂ ਹੁੰਦਾ ਸੀ ਇਹ।
ਇਹ ਜ਼ਿੰਮੇਵਾਰੀ ਨਹੀਂ ਹੈਗੀ?
ਜਦੋਂ ਦਾ ਮੈਂ ਹਲਕਾ ਇੰਚਾਰਜ ਲੱਗਾ, ਸ਼ਾਇਦ ਗਲੀਆਂ 'ਚ ਵੀ ਫਿਰਨਾ ਦੋ ਮਹੀਨੇ ਤੋਂ ਬਾਅਦ ਸ਼ੁਰੂ ਹੋਏ ਆ। ਪਹਿਲਾਂ ਤਾਂ ਪੰਜ ਸਾਲ, ਵੀਹ ਸਾਲ, ਪੱਚੀ ਸਾਲ ਕਦੀ ਨਹੀਂ ਫਿਰੇ ਅਸੀਂ। ਹੁਣ ਪਤਾ ਲੱਗਣ ਲੱਗਾ ਵੀ ਕੋਈ ਲੀਡਰ ਬਰਾਬਰ ਦਾ, ਹੁਣ ਪਤਾ ਲੱਗਦਾ ਪਿਆ ਵੀ ਹੁਣ ਕੰਮ ਕਰਨਾ ਪੈਣਾ, ਉੱਦਾਂ ਨਹੀਂ ਸਰਨਾ, ਗੱਲਾਂ ਨਾਲ ਨਹੀਂ ਸਰਨਾ ਹੁਣ।
ਆਉਣ ਵਾਲੇ ਸਮੇਂ 'ਚ ਜਿੱਦਾਂ ਸਾਰਿਆਂ ਨੂੰ ਜੱਫੀ ਪਾ ਲੈਂਦੇ ਕਿਤੇ ਇਦਾਂ ਦੀ ਸਬੂਤ, ਤੁਹਾਨੂੰ ਤੁਹਾਨੂੰ ਤਾਂ ਨਹੀਂ ਕਿਤੇ ਜੱਫੀ ਪਾ ਕੇ ਬਹਿ ਜਾਊਗੇ?
ਤੁਸੀਂ ਮੈਨੂੰ ਜਾਣਦੇ ਹੀ ਆ, ਮੈਨੂੰ ਕਿੰਨੀ ਕੁ ਕਿਸੇ ਨੇ ਜੱਫੀ ਪਾਈ ਅੱਜ ਤੱਕ। ਮੈਂ ਤਾਂ ਸਿੱਧਾ ਸਾਫ਼ ਤੇ ਸਪਸ਼ਟ ਲੀਡਰ ਆ, ਮੈਂ ਕੰਮ ਕਰਨ ਵਾਲਾ। ਮੈਂ ਗਰਾਊਂਡ ਤੋਂ ਉੱਠ ਕੇ ਇੱਥੇ ਪਹੁੰਚਿਆ ਤਾਂ ਮੈਂ ਕੰਮ ਕਰਕੇ ਪਹੁੰਚਿਆ, ਅੱਗੇ ਵੀ ਮੈਂ ਕੰਮ ਕਰਕੇ ਜਾਣਾ।
ਸਰ, ਪੱਚੀ ਸਾਲ ਦੇ ਵਿੱਚ ਕਿੰਨੀਆਂ ਪਾਰਟੀਆਂ ਆਈਆਂ, ਆਪਣੇ ਕਪੂਰਥਲਾ ਦੀ ਗੱਲ ਕਰੀਏ ਸਿਰਫ, ਕਿਸੇ ਦੀ ਹਿੰਮਤ ਨਹੀਂ ਪਈ ਰਾਣਾ ਗੁਰਜੀਤ ਸਿੰਘ ਦੇ ਬਾਰੇ ਕੋਈ ਬੋਲ ਸਕੇ, ਪਰ ਤੁਸੀਂ ਔਰ ਐਮ ਸੀ ਦੇ ਘਰ ਦੇ ਬਾਹਰ ਠੋਕ ਕੇ ਗੱਲ ਕੀਤੀ, ਜਿਹੜੀ ਬਹੁਤ ਚਰਚਾ ਦਾ ਵਿਸ਼ਾ ਹੈਗੀ ਹੈ।
ਤੇ ਹਾਂ,
ਔਰ ਇਹ ਕੀ ਕਾਰਨ ਬਣਿਆ, ਤੁਸੀਂ ਇਸ ਟਾਈਮ ਸ਼ਹਿਰ 'ਚ ਹੀਰੋ ਬਣ ਚੁੱਕੇ ਹੋਏ ਹੋ?
ਨਹੀਂ, ਹੀਰੋ ਨਹੀਂ, ਮੈਂ ਲੋਕਾਂ ਦਾ ਸੇਵਾਦਾਰ ਆ। ਹੀਰੋ ਨਾ ਮੈਨੂੰ ਕਹੋ, ਮੈਂ ਲੋਕਾਂ ਦਾ ਸੇਵਾਦਾਰ ਆ। ਮੈਂ ਇਸ ਹਲਕੇ ਦਾ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ ਨਾ, ਜਿਸ ਇਨਸਾਨ ਇਸ ਹਲਕੇ ਦਾ ਹੋਊਗਾ ਉਹਨੂੰ ਹੀ ਦਰਦ ਹੋਊਗਾ ਇਸ ਹਲਕੇ ਦਾ। ਜਿਹੜਾ ਬੰਦਾ ਬਾਹਰੋਂ ਆ ਕੇ ਯੂਪੀ ਚੋਂ ਆ ਕੇ ਇਲੈਕਸ਼ਨ ਲੜ ਕੇ ਐਮਐਲਏ ਬਣ ਗਿਆ, ਪੱਚੀ ਸਾਲ ਲੋਕਾਂ ਨੇ ਮਾਣ ਬਖਸ਼ਿਆ ਉਹਨੂੰ। ਅੱਜ ਜੇ ਉਹਦੀ ਇੱਥੇ ਤੱਕ ਪਹੁੰਚਾਇਆ ਤਾਂ ਉਸ ਬੰਦੇ ਨੇ ਪਹੁੰਚਾਇਆ, ਕਿਉਂਕਿ ਸ਼ਹਿਰ ਦਾ ਰਹਿਣ ਵਾਲਾ ਨਹੀਂ ਸੀ। ਤੇ ਹੁਣ ਜਿਹੜੀ ਤੁਸੀਂ ਗੱਲ ਕਰਦੇ ਐਮਸੀ ਦੀ, ਮੈਂ ਕੁਝ ਗਲਤ ਨਹੀਂ ਬੋਲਿਆ।
ਜੀ ਜੀ
ਮੈਂ ਇਸ ਹਲਕੇ 'ਚੋਂ ਬਦਮਾਸ਼ੀ, ਨਸ਼ਾ ਤੇ ਇਸ ਹਲਕੇ ਨੂੰ ਸਾਫ਼ ਸੁਥਰਾ ਬਣਾਉਣਾ ਔਰ ਮੇਰੀ ਪਹਿਲੀ ਪ੍ਰਮੁੱਖਤਾ ਹੈ। ਮੇਰੀ ਹਮੇਸ਼ਾ ਹੀ ਲੜਾਈ ਹੁੰਦੀ ਅਫਸਰਾਂ ਨਾਲ ਕਿ ਮੇਰੇ ਸ਼ਹਿਰ 'ਚ ਨਸ਼ਾ ਨਹੀਂ ਵਿਕਣਾ ਚਾਹੀਦਾ।
ਕਿਹੜੇ ਕਿਹੜੇ ਐਮਸੀ ਹੈ ਜਿਹੜੇ ਕਿ ਤੁਹਾਡੇ ਨਿਸ਼ਾਨੇ ਤੇ ਆ ਤੇ ਗਲਤ ਕੰਮ ਕਰਦੇ ਤਾਂ ਉਹਨਾਂ ਨੂੰ?
ਖੋਸਲਾ ਜੀ, ਤੁਹਾਨੂੰ ਸਾਰਾ ਪਤਾ, ਮੈਨੂੰ ਪੁੱਛਣ ਦੀ ਕੀ ਲੋੜ ਹੈ? ਤੁਹਾਨੂੰ ਸਭ ਪਤਾ, ਸਾਰਿਆਂ ਨੂੰ ਪਤਾ, ਸਾਰੇ ਪ੍ਰੈਸ ਵਾਲੇ ਨੂੰ, ਸਾਰੇ ਸ਼ਹਿਰ ਨੂੰ ਪਤਾ ਕਿਹੜੇ ਐਮਸੀ ਗਲਤ ਕੰਮ ਕਰਦੇ।
ਤੁਸੀਂ ਲੋਕਾਂ ਦੇ ਵਿੱਚ ਪਰਚਿਆਂ ਦਾ ਖੌਫ ਖਤਮ ਕਰਨ ਦਾ ਐਲਾਨ ਕੀਤਾ ਕਿ ਮੈਂ ਕਿਸੇ ਦੀ ਪਰਵਾਹ ਨਹੀਂ ਕਰਨੀ, ਜਿਹੜਾ ਵੀ ਪੁਲਿਸ ਵਾਲਾ ਪਰਚਾ ਕਰਦਾ ਦੇਖਦਾ ਮੈਂ ਕੌਣ ਪਰਚਾ ਕਰਦਾ।
ਦੇਖੋ ਜੀ, ਨਜਾਇਜ਼ ਪਰਚਾ ਮੈਂ ਨਹੀਂ ਹੋਣ ਦੇਣਾ ਕਿਸੇ ਤੇ। ਹਾਂ, ਜੇ ਕੋਈ ਬੰਦਾ ਗਲਤ ਕੰਮ ਕਰਦਾ ਤੇ ਉਹਨੂੰ ਮੈਂ ਬਖਸ਼ਣਾ ਨਹੀਂ। ਮੈਂ ਛਾਤੀ ਠੋਕ ਕੇ ਕਹਿੰਦਾ ਕਿ ਆਪਦੇ ਕੰਮ, ਗਲਤ ਕੰਮ ਛੱਡ ਦਿਓ। ਜੇ ਕੋਈ ਨਸ਼ਾ ਵੇਚਦਾ, ਮੇਰਾ ਜਾਂ ਤਾਂ ਸ਼ਹਿਰ ਛੱਡ ਜਾਵੇ, ਮੇਰਾ ਹਲਕਾ ਛੱਡ ਜਾਵੇ। ਜੇ ਕਿਸੇ ਨੇ ਤੇ ਗਲਤ ਕੰਮ ਕਰਨਾ, ਜੇ ਫਿਰ ਵੀ ਕਰਦਾ ਰਿਹਾ, ਉਹ ਜੇਲ੍ਹਾਂ ਦੀਆਂ ਸਲਾਖਾਂ ਉਹਦੇ ਲਈ ਤਿਆਰ ਬਰ ਤਿਆਰ ਆ, ਤਿਆਰੀ ਆ ਉਹਦੇ ਲਈ।